ਦੇ ਵਿੱਚ ਬੁਰਾ ਹਾਲ ਪਾਣੀ ਦਾ, ਮੱਛੀ ਪਾਲਣ ਬਣਿਆ ਦਾ ਜੀ।
ਭਾਈ ਆਈਫੋਨ ਅੱਠ ਦਾ ਫੋਲਡਰ ਕਹਿੰਦੇ
ਜਾਂ ਤਾਂ ਫਿਰ ਦੁਕਾਨਦਾਰਾਂ ਨੂੰ ਵੀ ਬੋਟਾਂ ਮੁਹੱਈਆ ਕਰਾਈਆਂ ਜਾਣ। ਤੁਸੀਂ ਦੇਖ ਸਕਦੇ ਹੋ, ਹਲੇ ਪੰਦਰਾਂ ਮਿੰਟ ਨਹੀਂ ਹੋਏ ਮੀਂਹ ਪੈਂਦੇ ਨੂੰ ਤੇ ਪਾਣੀ ਦੇ ਨਾਲ ਬੁਰਾ ਹਾਲ ਹੋ ਚੁੱਕਾ ਹੈ।
ਆਈਫੋਨ ਅੱਠ ਦਾ ਭਾਈ ਫੋਲਡਰ।
ਦੇਖ ਸਕਦੇ ਹੋ ਤੁਸੀਂ ਹੋਸ਼ਿਆਰਪੁਰ ਦੇ ਵਿੱਚ ਕਿੱਦਾਂ ਬਰਸਾਤ ਦੇ ਨਾਲ ਖੜਾ ਹੋਇਆ ਹੈ ਪਾਣੀ, ਬੁਰਾ ਹਾਲ ਆ ਜੀ। ਦੁਕਾਨਦਾਰਾਂ ਨੂੰ ਜਾਂ ਤਾਂ ਫਿਰ ਬੋਟਾਂ ਮੁਹੱਈਆ ਕਰਾਈਆਂ ਜਾਣ ਜੋ ਕਿ ਗਾਹਕ ਨੂੰ ਉਹ ਪਿਕ ਐਂਡ ਡਰੋਪ ਦੀ ਸੁਵਿਧਾ ਦੇ ਸਕਣ। ਹੁਣ ਦੁਕਾਨਦਾਰ ਕੀ ਕਰਨ? ਉਹ ਦੇਖੋ, ਬੰਦਾ ਸਮਾਨ ਲੈਣ ਆਇਆ ਸੀ ਤੇ ਬਾਹਰ ਹੀ ਖੜਾ, ਤੇ ਉਹਨੂੰ ਹੁਣ ਬੰਦਾ ਜਾ ਕੇ ਸਮਾਨ ਫੜਾਉਣ ਜਾਊਗਾ ਜੀ, ਫੇਰ ਆਊਗਾ। ਮੱਛੀ ਪਾਲਣ ਬਣਿਆ ਦਾ ਪੂਰਾ ਹੁਸ਼ਿਆਰਪੁਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਆਉਣ ਜਾਣ ਰਾਹਗੀਰਾਂ ਨੂੰ ਕਰਨਾ ਪੈ ਰਿਹਾ ਹੈ ਮੁਸੀਬਤ ਦਾ ਸਾਹਮਣਾ। ਪੂਰਾ ਖਚਾ ਖੱਚ ਭਰੀ ਜਾਂਦੇ ਜੀ ਗਲੀਆਂ, ਬੁਰਾ ਹਾਲ ਪਾਣੀ ਦੇ ਨਾਲ, ਬੁਰਾ ਹਾਲ, ਪਾਣੀ ਭਰਿਆ ਪਿਆ ਜੀ। ਪਾਣੀ ਨਾਲ ਜਮਾਵੜਾ ਇਕੱਠਾ ਹੋਇਆ ਦਾ ਪਾਣੀ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਬੁਰਾ ਹਾਲ। ਮੀਂਹ ਦੇ ਵਿੱਚ ਗੰਦਾ ਪਾਣੀ ਇਕੱਠਾ ਹੋ ਚੁੱਕਾ, ਕੋਈ ਨਿਕਾਸੀ ਨਹੀਂ ਹੈ ਹੋਸ਼ਿਆਰਪੁਰ ਦੇ ਵਿੱਚ। ਸੀਵਰੇਜ ਸਾਰੇ ਹੋਏ ਦੇ ਨੇ ਬਲੋਕ ਤੇ ਵਾਟਰ ਡਰੇਨ ਸਿਸਟਮ ਬਿਲਕੁਲ ਹੋਇਆ ਦਾ ਹੈ ਫੇਲ। ਹੁਸ਼ਿਆਰਪੁਰ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੂੰ ਵੀ ਨਹੀਂ ਸਰਕ ਰਹੀ ਹੈਗੀ ਤੇ ਕਿੱਦਾਂ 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 ਮੁਸ਼ਕਲ ਦਾ ਸਾਹਮਣਾ ਕਰਨਾ, ਮੁਸ਼ਕਲ ਦਾ ਮੁਸ਼ਕਲ ਦਾ ਕਿੱਦਾਂ ਕਰਨਾ ਪੈ ਰਿਹਾ ਹੈ ਸਾਹਮਣਾ ਹੁਸ਼ਿਆਰਪੁਰ ਵਾਸੀਆਂ ਨੂੰ। ਦੇਖ ਸਕਦੇ ਹੋ ਤੁਸੀਂ, ਹੁਸ਼ਿਆਰਪੁਰ ਦੇ ਵਿੱਚ ਗੰਦਾ ਪਾਣੀ ਇਕੱਠਾ ਹੋਇਆ ਦਾ ਤੇ ਬੁਰਾ ਹਾਲ ਦੁਕਾਨਦਾਰਾਂ ਲਈ ਬਹੁਤ ਹੋਇਆ ਦਾ, ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਗਲੀ ਦੇ ਵਿੱਚ ਜਮਾਵੜਾ ਪਾਣੀ ਦਾ, ਬੁਰਾ ਹਾਲ ਪਾਣੀ ਨਾਲ, ਬਹੁਤ ਹੀ ਬੁਰਾ ਹਾਲ ਪਾਣੀ ਦੇ ਨਾਲ ਅਤੇ ਭਰਿਆ ਪਿਆ ਹੈ ਪੂਰਾ ਹੁਸ਼ਿਆਰਪੁਰ। ਤੁਸੀਂ ਦੇਖ ਸਕਦੇ ਹੋ ਗੰਦਾ ਪਾਣੀ ਸਾਰਾ, ਸੀਵਰੇਜਾਂ ਦਾ ਗੰਦਾ ਪਾਣੀ ਸਾਰਾ ਲੋਕਾਂ ਦੇ ਘਰਾਂ ਦੇ ਵਿੱਚ ਜਾਏਗਾ, ਇਹ ਦੁਕਾਨਦਾਰਾਂ ਦੇ ਦੁਕਾਨਾਂ ਦੇ ਵਿੱਚ ਜਾਏਗਾ ਤੇ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਹੈ। ਅਸੀਂ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਗੰਦ ਤੋਂ ਰਾਹਤ ਦਵਾਈ ਜਾਵੇ ਤਾਂ ਜੋ ਕਿ ਹੁਸ਼ਿਆਰਪੁਰੀਏ ਚੈਨ ਦੀ ਸਾਹ ਲੈ ਸਕਣ। ਤੁਸੀਂ ਦੇਖ ਸਕਦੇ ਹੋ ਐਕਟਿਵਾ ਆ ਰਹੀ ਹੈ ਤੇ ਬਹੁਤ ਹੀ ਜ਼ਿਆਦਾ ਉਹ ਪਾਣੀ ਹੋਣ ਦੇ ਕਾਰਨ ਐਕਟਿਵਾ ਵਾਲੇ ਨੂੰ ਵਾਪਸ ਮੁੜਨਾ ਪੈ ਰਿਹਾ ਹੈ ਕਿ ਜਦ ਕਿ ਪਾਣੀ ਦਾ ਜਮਾਵੜਾ ਇੰਨਾ ਹੋ ਚੁੱਕਾ ਹੈ ਕਿ ਗਲੀ ਦੇ ਵਿੱਚੋਂ ਸਕੂਟਰ ਮੋਟਰਸਾਈਕਲ ਕੱਢਣਾ ਵੀ ਬਹੁਤ ਹੋਇਆ ਹੈ ਮੁਸ਼ਕਿਲ। ਤੁਸੀਂ ਦੇਖ ਸਕਦੇ ਹੋ ਪੂਰਾ ਮੱਛੀ ਪਾਲਣ ਬਣ ਚੁੱਕਾ ਹੈ ਜੀ। ਜਾਂ ਤਾਂ ਫਿਰ ਦੁਕਾਨਦਾਰਾਂ ਨੂੰ ਬੇੜੀਆਂ ਜਾਂ ਕਿਸ਼ਤੀਆਂ ਮੁਹੱਈਆ ਕਰਾਈਆਂ ਜਾਣ ਜੋ ਕਿ ਉਹ ਦੁਕਾਨਦਾਰ ਆਪਣੇ ਕਸਟਮਰ ਨੂੰ ਪਿਕ ਐਂਡ ਡਰੋਪ ਕਰ ਸਕਣ। ਤੁਸੀਂ ਦੇਖ ਸਕਦੇ ਹੋ ਪੂਰਾ ਗੰਦਾ ਪਾਣੀ ਇਕੱਠਾ ਹੋਇਆ ਵਾ ਜੀ, ਗੰਦਾ ਪਾਣੀ ਇਕੱਠਾ ਹੋ ਗਿਆ ਵਾ ਜੀ, ਸੀਵਰੇਜ ਸਾਰੇ ਹੋਏ ਦੇ ਨੇ ਬਲੋਕ। ਹੁਸ਼ਿਆਰਪੁਰ ਪ੍ਰਸ਼ਾਸਨ ਦੇ ਕੰਨਾਂ ਤੇ ਨਹੀਂ ਸਰਕ ਰਹੀ ਬਿਲਕੁਲ ਵੀ ਜੂੰ ਤੱਕ ਵੀ। ਗੰਦਾ ਪਾਣੀ ਭਰ ਚੁੱਕਾ ਹੈ ਹੁਸ਼ਿਆਰਪੁਰ ਦੇ ਵਿੱਚ।
ਗੰਦਾ ਹਾਲ, ਬੁਰਾ ਹਾਲ ਦੇਖ ਸਕਦੇ ਹੋ ਤੁਸੀਂ। ਭਰਿਆ ਗਿਆ ਹੈ ਪਾਣੀ ਦੀ, ਕੋਈ ਨਿਕਾਸੀ ਨਹੀਂ ਹੈਗਾ ਪਾਣੀ ਦੀ। ਮੈਂ ਤੁਹਾਡੇ ਨਾਲ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ। ਜਿਹੜੇ ਚੈਨਲ ਦੇ ਵਿੱਚ ਨਵੇਂ ਨੇ, ਉਹ ਚੈਨਲ ਨੂੰ ਲਾਈਕ ਕਰ ਦੇਣ, ਸਬਸਕ੍ਰਾਈਬ ਕਰ ਦੇਣ ਤੇ ਸ਼ੇਅਰ ਕਰ ਦੇਣ। ਅਸੀਂ ਹੁਸ਼ਿਆਰਪੁਰ ਵਾਸੀਆਂ ਨੂੰ ਉੱਥੇ ਦੇ ਪ੍ਰਸ਼ਾਸਨ ਦੇ ਕੰਨਾਂ ਤੱਕ ਇਹੀ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਜੋ ਇਹ ਗੰਦ ਦਾ ਪਾਣੀ ਆ, ਇਹਦੇ ਤੋਂ ਜਾ ਕੇ ਦਵਾਈ ਜਾਵੇ। ਦੇਖ ਸਕਦੇ ਹੋ ਤੁਸੀਂ, ਹੁਣ ਗੱਡੀ ਬੈਕ ਲਿਆ ਕੇ ਜੀ ਇੱਥੋਂ ਹੁਣ ਬੰਦਿਆਂ ਨੂੰ ਲੈ ਕੇ ਜਾਣਾ ਪੈਣਾ ਤੇ ਗੱਡੀ ਸਿੱਧੀ ਨਹੀਂ ਲਿਆ ਸਕਦੇ ਹੈਗੇ, ਇੰਨਾ ਮਾੜਾ ਹਾਲ ਆ। ਬਹੁਤ ਹੀ ਬਹੁਤ ਬਹੁਤ ਹੀ ਬੁਰਾ ਹਾਲ। ਜਮਾਵੜੇ ਨਾਲ ਪਾਣੀ ਤੇ ਆਉਣਾ ਜਾਣਾ ਵੀ ਹੋਇਆ ਰਾਹਗੀਰਾਂ ਨੂੰ ਮੁਸ਼ਕਿਲ। ਉਹ ਕਾਲੀ ਐਕਟਿਵਾ ਕਿਹਦੀ ਆ ਅੱਗੇ ਵਾਲੀ? ਉਹ ਸਾਈਡ ਤੇ ਕਰਾ ਦੇਣੀ, ਫਿਰ ਆਰਾਮ ਨਾਲ ਆ ਜਾਣੀ, ਉਹਦਾ ਲੱਗ ਨਾ ਜਾਵੇ। ਜਾਂ ਉਹਨੂੰ ਥੋੜੀ ਜਿਹੀ ਅੱਗੇ ਨੂੰ ਵਧਾ ਕੇ ਫਿਰ ਬੈਕ ਕਰੇ ਕੱਟੇ। ਏਦਾਂ ਹੀ ਗਗਨ ਟੇਢੀ ਕਰਦੇ, ਨਿਕਲ ਜਾਣੀ ਆ। ਬੁਰਾ ਹਾਲ ਪਾਣੀ ਨਾਲ। ਬੌਂਕੇ ਦਿਹਾੜੇ ਸਾਡਾ ਸੁੱਖੂ ਭਿੱਜ ਰਿਹਾ ਜੀ ਮੀਂਹ ਦੇ ਵਿੱਚ। ਇਹਨੇ ਇਹਨੇ ਜਾਣਾ ਸੀਗਾ ਨਾਨਕਿਆਂ ਦੇ ਤੇ ਇਹਨੂੰ ਬਹੁਤ ਮੁਸ਼ਕਲ ਹੋ ਰਹੀ ਆ। ਤੇ ਦੇਖ ਲਓ ਵੀ ਹੁਣ ਗੱਡੀ ਬੈਕ ਲਿਆ ਕੇ ਸਵਾਰੀਆਂ ਚੱਕਣੀਆਂ ਪੈਣੀਆਂ ਤੇ ਮੀਂਹ ਦੇ ਨਾਲ, ਬਰਸਾਤ ਦੇ ਨਾਲ ਬੁਰਾ ਹਾਲ ਹੋਇਆ ਗਾ ਲੋਕਾਂ ਦਾ। ਆਉਣਾ ਜਾਣਾ ਵੀ ਹੋਇਆ ਬਹੁਤ ਜ਼ਿਆਦਾ ਮੁਸ਼ਕਲ। ਆਓ ਜੀ ਆਓ, ਦੇਖੋ। ਹਾਂ, ਬੁਰਾ ਹਾਲ ਪਾਣੀ ਦੇ ਨਾਲ ਹੁਸ਼ਿਆਰਪੁਰ ਵਾਸੀਆਂ ਦਾ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ।